ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਛੋਟੀਆਂ ਮ ਛੋਟੇ ਵੀਰ, ਛੋਟੇ ਭੈਣਾਂ, ਵੱਡੇ ਵੀਰ, ਮਾਤਾਵਾਂ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇਸ ਲਈ ਮੇਰੀ ਮਦਦ ਹੋ ਜੂਗੀ ਆਪਣੇ ਨਾਮ 'ਤੇ। ਮੈਂ ਮੈਨੂੰ ਅਗਲੀ ਵੀਡੀਓ ਬਣਾਉਣ ਲਈ ਮੋਟੀਵੇਸ਼ਨ ਜ਼ਰੂਰ ਮਿਲਦਾ ਉਹਦੇ ਨਾਲ। ਅਤੇ ਆਪਣਾ ਨੂੰ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਸਿੱਖ ਕਮਿਊਨਿਟੀ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਪੰਜਾਬੀ ਦੀ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ ਮਦਦ ਮਦਦ ਲਈ, ਜਦੋਂ ਵੀ ਕਿਤੇ ਕਿਸੇ ਦੀ ਕੋਈ ਵੀ ਮੁਸੀਬਤ ਆਉਂਦੀ ਆ, ਭੁਚਾਲ ਆਉਂਦਾ ਜਾਂ ਹੜ੍ਹ ਆਉਂਦਾ ਜਾਂ ਕਿਤੇ ਵੀ ਕੁਛ ਵੀ ਹੁੰਦਾ, ਜੰਗ ਲੱਗਦੀ ਆ, ਪਰ ਸਿੱਖਾਂ ਲਈ ਕੋਈ ਕਦੇ ਨਹੀਂ ਪਹੁੰਚਦਾ। ਇਸ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰਿਓ, ਇਸ ਤੁਹਾਡੀ ਮੇ ਤੁਹਾਡੀ ਮਦ ਜਰੀਏ ਮੇਰੀ ਮਦਦ ਹੋ ਜੂਗੀ ਅਤੇ ਮੇਰਾ ਚੈਨਲ ਮੋਟੀਵੇਸ਼ਨ ਹੋ ਜੂ। ਅਤੇ ਦੂਜੀ ਗੱਲ, ਸਿੱਖਾਂ ਨੂੰ ਤੁਸੀਂ ਦੇਖ ਲਓ ਵੀ ਆਪਣੇ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਲਈ ਕਦੇ ਕੋਈ ਆਉਂਦਾ? ਜਦੋਂ ਵੀ ਹੁਣ ਹੜ੍ਹ ਆਏ ਨੇ, ਕਦੇ ਕੋਈ ਨਹੀਂ ਆਉਂਦਾ। ਆਪਣੇ ਸਿੱਖ ਭਾਈਚਾਰਾ ਜ਼ਰੂਰ, ਪੰਜਾਬ ਦੇ ਲੋਕ ਹਰ ਜਗ੍ਹਾ ਪਹੁੰਚਦੇ ਨੇ ਹਰ ਦੀ ਮਦਦ ਕਰਨ ਲਈ, ਚਾਹੇ ਉਹ ਕਿਤੇ ਵੀ ਹੋਵੇ। ਯੂਕਰੇਨ ਤੱਕ ਵੀ ਪਹੁੰਚੇ ਹੋਏ ਨੇ। ਪਰ ਮੈਂ ਇਹ ਨਹੀਂ ਕਹਿੰਦਾ ਵੀ ਮਦਦ ਨਹੀਂ ਕਰਨੀ ਚਾਹੀਦੀ, ਮਦਦ ਕਰੋ ਜ਼ਰੂਰ, ਪਰ ਸਾਡਾ ਇਹ ਵੀ ਦੇਖੋ ਵੀ ਸਾਡੇ ਲਈ ਕੌਣ ਖੜ੍ਹ ਰਿਹਾ ਵਾ। ਇਹ ਵੀ ਬਹੁਤ ਜ਼ਰੂਰੀ ਗੱਲ ਆ, ਕਿਉਂਕਿ ਇੱਕ ਆਪਾਂ ਕਿਰਤ ਕੰਮ ਕੌਮ ਦੇ ਲਈ ਖੜ੍ਹੀ ਜਾਈਏ ਵਾਰ ਵਾਰ ਅਤੇ ਉਹ ਸਾਨੂੰ ਗਲੋਂ ਲਾਹ ਲਾਹ ਸਿੱਟੀ ਜਾਵੇ, ਉਹ ਕੋਈ ਵਧੀਆ ਗੱਲ ਨਹੀਂ ਬਣਦੀ ਹੈਗੀ। ਫਿਰ ਆਪਾਂ ਇਹਦਾ ਮਤਲਬ ਬੇਵਕੂਫ ਹਾਂ। ਚਲੋ, ਬਾਕੀ ਪੰਜਾਬ ਵਸਦਾ ਗੁਰਾਂ ਦੇ ਨਾਂ ਹੇਠ। ਗੁਰੂ ਜੀ ਨੇ ਜੋ ਕਰਨਾ, ਗੁਰੂ ਸਾਹਿਬ ਨੇ, ਉਹ ਤਾਂ ਤੈਅ ਹੀ ਜਾਂਦਾ, ਉਹ ਤਾਂ ਹੋ ਹੀ ਜਾਣਾ ਹੈ ਨਾ। ਪੰਜਾਬ ਨੂੰ ਬਥੇਰੇ ਲੋਕ ਆਏ ਨੇ ਉਖੇੜਨ, ਕਿਸੇ ਤੋਂ ਅੱਜ ਤੱਕ ਕੁਛ ਨਹੀਂ ਹੋਇਆ, ਵੱਡੇ ਵੱਡੇ ਆ ਕੇ ਚਲੇ ਗਏ। ਚਲੋ, ਹੁਣ ਆਪਾਂ ਹੜ੍ਹ ਦੀ ਗੱਲ ਕਰਦੇ ਸੀਗੇ ਵੀ ਹੜ੍ਹ, ਇੱਕ ਮੈਂ ਅੱਜ ਵੀਡੀਓ ਦੇਖਦਾ ਸੀਗਾ, ਤੁਸੀਂ ਵੀ ਸ਼ਾਇਦ ਦੇਖੀ ਹੋਵੇ, ਇੱਕ ਬੰਦਾ ਰਿਪੋਰਟਰ ਆ, ਸਰਦਾਰ ਬੰਦਾ, ਉਹਦੀ ਆਪਣਾ ਜਿਹੜਾ ਭਾਖੜਾ ਡੈਮ 'ਤੇ ਕਰਮਚਾਰੀ ਆ, ਉਹਦੇ ਸ਼ਬਦ ਤੁਸੀਂ ਸੁਣੋ ਕਿੱਦਾਂ ਦੇ ਉਹ ਐਟੀਟਿਊਡ 'ਤੇ ਬੋਲਦਾ। ਐਂ ਤਾਂ ਉਹ ਖੜ੍ਹਾ ਵਾ, ਉਹਨੂੰ ਪੁੱਛਿਆ ਗਿਆ ਵੀ ਤੁਸੀਂ ਪਾਣੀ ਕਿਉਂ ਛੱਡਤਾ ਇੱਕ ਲੱਖ ਤਿੰਨ, ਵੀ ਹੌਲੀ ਹੌਲੀ ਕਰਕੇ ਵੀ ਤਾਂ ਛੱਡ ਸਕਦੇ ਸੀ, ਜਾਂ ਰਾਜਸਥਾਨ ਦੀਆਂ ਨਹਿਰਾਂ ਖਾਲੀ ਨੇ ਜਿਹੜੀਆਂ, ਤੁਸੀਂ ਉੱਧਰ ਵੀ ਛੱਡੋ ਮਾੜਾ ਮੋਟਾ, ਹੈ ਨਾ। ਕਹਿੰਦੇ ਆ ਵੀ ਪਹਿਲਾਂ ਤਾਂ ਕਹਿੰਦਾ ਪਾਣੀ ਮੰਗਦੇ ਸੀ ਪੰਜਾਬ ਦੇ ਲੋਕ, ਕਹਿੰਦਾ ਹੁਣ ਪਾਣੀ ਛੱਡਤਾ, ਹੁਣ ਕਹਿੰਦਾ ਹੁਣ ਕਹੀ ਜਾਂਦੇ ਨੇ ਹੜ੍ਹ ਆ ਗਿਆ, ਹੜ੍ਹ ਆ ਗਿਆ। ਕਹਿੰਦਾ ਸ਼ਬਦ ਦੇਖੋ ਉਹਦੇ ਬੋਲਣ, ਇੱਕ ਤਾਂ ਤਰੀਕਾ ਉਹਦਾ ਬੋਲਣ ਦਾ, ਐਟੀਟਿਊਡ, ਬੋਡੀ ਲੈਂਗੁਏਜ, ਐਂ ਖੜ੍ਹਾ ਜਿਵੇਂ ਉਹਨੂੰ ਕਿਹਾ ਹੁੰਦਾ ਵਾ ਵੀ ਪੰਜਾਬ ਦੇ ਲੋਕ ਦੁਸ਼ਮਣ ਨੇ, ਚੱਕ ਦਿਉ, ਰੋੜ੍ਹ ਦਿਉ। ਇੱਕ ਗੌਰਵ ਆਰੀਆ ਜਿਹਨੂੰ ਕਹਿੰਦੇ ਨੇ, ਮਤਲਬ ਗੋਬਰ ਆਰੀਆ ਧਰਤੀ 'ਤੇ, ਭਾਰੀ ਆ ਧਰਤੀ 'ਤੇ ਵਜਨੀ ਆ ਉਹ, ਇਹੋ ਜਿਹਾ ਇਹੋ ਜਿਹਾ ਬੰਦਾ ਧਰਤ ਧਰਤੀ 'ਤੇ ਤਾਂ ਭਾਰੀ ਆ। ਕਾਹਦਾ ਗੌਰਵ ਆਰੀਆ ਉਹ, ਗੋਬਰ ਆਰੀਆ। ਉਹ ਕਹਿੰਦਾ ਡੁਬੋ ਡੁਬੋ ਕੇ ਮਾਰ ਦਿਓ ਇਹਨਾਂ ਨੂੰ, ਕਹਿੰਦਾ ਪਾਣੀ 'ਚ, ਪਤਾ ਨਹੀਂ ਕੀ ਬਾਰ ਬਾਰ ਕੁਛ ਇੱਦਾਂ ਦੀ ਵੀਡੀਓ ਆ। ਤੁਸੀਂ ਇਹੋ ਜਿਹੀਆਂ ਗੱਲਾਂ ਸੁਣੋ ਅਤੇ ਕੋਈ ਪੰਜਾਬੀ ਬੰਦਾ, ਖਾਸ ਕਰਕੇ ਜੇ ਪੰਜਾਬ ਦਾ ਬੰਦਾ ਇੱਦਾਂ ਕੋਈ ਬੋਲਦਾ ਤਾਂ ਉਹਨੂੰ ਕੱਦਾ, ਉਹ 'ਤੇ ਕੱਦਾ ਹੁਣ ਨੂੰ ਇਹਨਾਂ ਨੇ ਕਹਿਣਾ ਇਹ ਤਾਂ ਖਾਲਿਸਤਾਨੀ ਆ ਜੀ, ਐਂ ਆ, ਚੱਕ ਲਓ ਇਹਨੂੰ। ਅੱਵਲ ਤਾਂ ਉਹਨੂੰ ਪੁਲਿਸ ਨੇ ਅਰੈਸਟ ਕਰ ਲੈਣਾ ਸੀ ਮੇਰੇ ਹਿਸਾਬ ਨਾਲ। ਜੇ ਉਹ ਡੈਮ ਦਾ ਬੰਦਾ ਐਵੇਂ ਬੋਲਦਾ ਜਿਵੇਂ ਉਹ ਬੋਲਦਾ ਵਾ, ਤਾਂ ਉਹਨੂੰ ਉਹਦੀ ਕੱਦੀ ਨੌਕਰੀ ਨੂਕਰੀ ਇਹਨਾਂ ਨੇ ਕੱਦ ਮਾਰਨਾ ਹੀ ਲਾਹ ਕੇ ਥੱਲੇ ਉਹਨੂੰ ਪੰਜਾਬ ਦੇ ਬੰਦੇ ਨੂੰ। ਅਤੇ ਵੈਸੇ ਵੀ ਉੱਥੇ ਡਿਪਾਰਟਮੈਂਟ 'ਚ ਪੰਜਾਬ ਵੀ ਜਿਹੜਾ ਭਾਖੜਾ ਡੈਮ ਆ ਜਾਂ ਕੋਈ ਵੀ ਉੱਥੇ ਡੈਮ ਦੇ ਵਿੱਚ ਪੰਜਾਬ ਦੇ ਨੇ, ਉਹਨਾਂ ਦੇ ਉੱਤੇ ਪੰਜਾਬੀ ਬੰਦਾ ਹੀ ਨਹੀਂ ਹੈਗਾ ਕੋਈ, ਅਤੇ ਨਾ ਉਹ ਪੰਜਾਬ ਦੇ ਅੰਡਰ ਆ, ਸੈਂਟਰ ਸਰਕਾਰ ਦੇ ਅੰਡਰ ਨੇ ਸਾਰਾ ਕੁਛ ਉਹ। ਅਤੇ ਫਿਰ ਜਿਹੜੇ ਆਪਾਂ ਮੰਤਰੀਆਂ ਸ਼ੰਤਰੀਆਂ ਨੂੰ ਵੋਟਾਂ ਪਾਉਂਦੇ ਹਾਂ, ਕਾਹਦੇ ਲਈ ਪਾਉਂਦੇ ਹਾਂ ਯਾਰ, ਜਦੋਂ ਇਹ ਕੰਟਰੋਲ ਤਾਂ ਇਹਨਾਂ ਦਾ ਕਿਸੇ ਪਾਸੇ ਹੈ ਨਹੀਂ ਗਾ। ਹੁਣ ਤੁਸੀਂ ਦੇਖ ਲਓ ਵੀ ਭਗਵੰਤ ਮਾਨ ਦੀ ਕੋਈ ਵੀਡੀਓ ਮਤਲਬ ਪਾਈ, ਕੋਈ ਚੱਜ ਦੀ ਗੱਲ ਕਰੀ ਉਹਨੇ? ਆਹ ਸੁਖਬੀਰ ਬਾਦਲ ਦਗੜ ਦੱਲੇ ਹੋਣੀ, ਊਂ ਤਾਂ ਉਹਨੂੰ ਕਹਿੰਦੇ ਨੇ ਉੱਥੇ ਜਿਹੜਾ ਸਿੱਖ ਆ ਹਰਜਿੰਦਰ ਭਾਈ, ਚੱਲ ਵੀਰ ਨੂੰ ਵੀ ਹਾਂ ਭਾਈ ਮੋਦੀ ਨੂੰ ਪਿਆ ਉਹ ਕਰਨੀ ਚਾਹੀਦੀ ਅਪਰੋਚ ਕਰਨੀ ਚਾਹੀਦੀ ਹੈ, ਫਲਾਨਾ ਕਰਨੀ ਚਾਹੀਦੀ ਹੈ। ਇੱਥੇ ਗੁੰਮ ਸੁੰਮ ਹੋਏ ਬੈਠੇ ਨੇ, ਇੱਥੇ ਦੀਂਹਦਾ ਨਹੀਂ ਇਹਨਾਂ ਨੂੰ ਵੀ ਹੈ ਨਾ ਵੀ ਆਹ ਕੀ ਕਰ ਰਹੇ ਨੇ ਇਹ ਪੰਜਾਬ 'ਚ। ਇੱਥੇ ਕਿਉਂ ਮੌਨ ਨੇ ਬਈ? ਨਾ ਪੰਜਾਬ ਮੋਦੀ ਬੋਲਦਾ ਕੁਛ। ਮੋਦੀ ਨੇ ਇਹਨਾਂ ਨੇ ਇੱਕ ਨਕਸ਼ਾ ਜਾਰੀ ਕੀਤਾ ਵਾ, ਮੈਂ ਦੇਖੀ ਸੀ ਉਹ ਵੀ ਵੀਡੀਓ, ਪਤਾ ਨਹੀਂ ਵੀ ਉਹਦੇ ਉੱਤੇ ਪਤਾ ਨਹੀਂ ਕਿਹੜੀ ਵੈਬਸਾਈਟ 'ਤੇ, ਉਹਦੇ ਵਿੱਚ ਲਿਖਿਆ ਹੋਇਆ ਵੀ ਆਹ ਜਗ੍ਹਾ 'ਤੇ ਹੜ੍ਹ ਆਇਆ ਹੋਇਆ ਵਾ, ਕਈ ਇਲਾਕਿਆਂ ਉਹ ਦੱਸੇ ਹੋਏ ਨੇ ਇੱਦਾਂ ਦੇ, ਯੂਪੀ 'ਚ ਵੀ ਦੱਸਿਆ ਹੋਇਆ ਵਾ, ਮੱਧ ਪ੍ਰਦੇਸ਼ 'ਚ ਵੀ ਦੱਸਿਆ ਹੋਇਆ ਵਾ, ਰਾਜਸਥਾਨ 'ਚ ਵੀ ਦੱਸਿਆ ਹੋਇਆ ਵਾ, ਅਤੇ ਹਰਿਆਣਾ ਅਤੇ ਪੰਜਾਬ ਦਾ ਨਾਂ ਉੱਥੇ ਹੀ ਨਹੀਂ ਕਿਤੇ। ਆਪਣੇ ਹਿਮਾਚਲ ਪ੍ਰਦੇਸ਼ 'ਚ ਦੱਸਿਆ ਹੋਇਆ, ਚੱਲ ਇਹਨਾਂ ਦਾ ਨਾਂ ਹੀ ਨਹੀਂ, ਪੰਜਾਬ ਨੂੰ ਲਿਖਿਆ ਹੀ ਨਹੀਂ ਕਿਤੇ। ਪੰਜਾਬ ਦਾ ਜਿਵੇਂ ਪੰਜਾਬ ਨੂੰ ਜਿਵੇਂ ਆਪਣਾ ਹਿੱਸਾ ਹੀ ਨਹੀਂ ਮੰਨਦੇ ਹੁੰਦੇ ਉਹ। ਕੀ ਪ ਆਪਣੇ ਪੱਲੇ ਕੀ ਪਿਆ ਪੰਜਾਬੀਆਂ ਦੇ ਯਾਰ, ਸੋਚ ਕੇ ਦੇਖੋ ਮਾੜਾ ਜਿਹਾ। ਪੰਜ ਸੌ ਬੱਬਰ ਅਕਾਲੀਆਂ ਨੇ ਸ਼ਹਾਦਤਾਂ ਦਿੱਤੀਆਂ ਸੀ ਆਜ਼ਾਦੀ ਦੇ ਲਈ, ਆਜ਼ਾਦ ਹੋਣ ਦੇ ਲਈ, ਇੱਕ ਪੰਜਾਬ ਨੂੰ ਖੁਸ਼ਹਾਲ ਸਿਸਟਮ ਚਲਾਉਣ ਚੱਲਣ ਦੇ ਲਈ ਵੀ ਸਾਡੇ ਅੰਦਰ ਹੋਵੇ। ਅੰਗਰੇਜ਼ਾਂ ਦੇ ਸਮੇਂ ਕੂਕਾ ਅੰਦੋਲਨ ਅਤੇ ਦੋ ਸੌ ਤੋਂ ਤਿੰਨ ਸੌ ਸ਼ਹਾਦਤਾਂ ਹੋਈਆਂ ਸੀ ਕੂਕਾ ਅੰਦੋਲਨ ਵੇਲੇ। ਭਗਤ ਸਿੰਘ ਸ਼ਹੀਦ, ਊਧਮ ਸਿੰਘ, ਕਾਲੇ ਪਾਣੀਆਂ 'ਚ ਕਿੰਨੇ ਆਪਣੇ ਸਿੰਘ ਸ ਸਜ਼ਾਵਾਂ ਕੱਟ ਕੇ ਆਏ। ਉੱਨੀ ਸੌ ਸੰਤਾਲੀ 'ਚ ਆਜ਼ਾਦੀ ਮਿਲੀ। ਕਾਹਦੀ ਆਜ਼ਾਦੀ ਮਿਲੀ? ਦਸ ਲੱਖ ਲੋਕ ਪੰਜਾਬ ਦੇ ਲੋਕ ਮਰੇ ਸੀ ਉਸ ਦਿਨ, ਢਾਈ ਲੱਖ ਬੀਬੀਆਂ ਦੇ ਨਾਲ ਰੇਪ ਹੋਏ ਸੀ।
ਕੀ ਮਿਲਿਆ ਆਪਾਂ ਨੂੰ ਵੀ ਇਹ ਜਾਂ ਕੁਛ? ਆਪਾਂ ਇੰਨਾ ਕੁਛ ਗਵਾਇਆ ਕਾਹਦੇ ਲਈ? ਇਹ ਅੱਜ ਇਹੋ ਜਿਹੇ ਆ ਦੋ ਕੌੜੀ ਦੇ ਲੋਕਾਂ ਲਈ, ਜਿਹੜੇ ਦੁੱਕੀ ਦੇ ਲੋਕ ਐਂ ਖੜ੍ਹ ਕੇ ਅੱਜ ਪੰਜਾਬ ਨੂੰ ਐਟੀਟਿਊਡ 'ਚ, ਇੱਕ ਬੋਡੀ ਲੈਂਗੁਏਜ 'ਚ ਗੱਲ ਕਰਦੇ ਨੇ, ਇੱਕ ਸਿਖਾਏ ਹੋਏ ਪੂਰੇ ਪੂਰੇ ਐਨ ਬੋਡੀ ਲੈਂਗੁਏਜ, ਇੱਕ ਪਲਸ ਉਹਨਾਂ ਦੇ ਅੰਦਰ ਆ ਜਿਹੜੀ ਉਹ ਸਾਫ਼ ਜ਼ਾਹਰ ਕਰ ਰਹੇ ਨੇ। ਉਹ ਉਹੀ ਲੋਕ ਨੇ ਜਿਹਨਾਂ ਨੇ ਜਿਵੇਂ ਹਰਿਮੰਦਰ ਸਾਹਿਬ 'ਤੇ ਅਟੈਕ ਹੋਣ ਤੋਂ ਬਾਅਦ 'ਚ ਲੱਡੂ ਵੰਡੇ ਸੀ, ਜਿਨ੍ਹਾਂ ਨੇ ਲੱਡੂ ਵੰਡ ਕੇ ਖਾਧੇ ਸੀ, ਉਹ ਇਹ ਉਹ ਲੋਕ ਨੇ। ਇਹ ਉਹੀ ਲੋਕ ਨੇ ਜਿਹੜੇ ਕਦੇ ਵੀ ਪੰਜਾਬ ਦਾ ਭਲਾ ਨਹੀਂ ਸੋਚ ਸਕਦੇ। ਇਹ ਹਮੇਸ਼ਾ ਹੀ ਸੋਚਦੇ ਨੇ ਵੀ ਬਸ ਪੰਜਾਬ ਉਹ ਹੋ ਜਾਵੇ। ਡੇਢ ਲੱਖ ਨੌਜਵਾਨਾਂ ਨੇ ਫੇਕ ਐਨਕਾਊਂਟਰ ਕਰਾ ਲਏ, ਹੁਣ ਤੱਕ ਵੀ ਹੋਈ ਜਾਂਦੇ ਨੇ। ਮਿਲਿਆ ਕੀ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਅੱਜ ਤੱਕ? ਕੁਛ ਨਹੀਂ ਮਿਲਿਆ ਹੈਗਾ। ਉੱਪਰ ਦੀ ਦਿੱਤਾ ਇਹਨਾਂ ਨੇ, ਦੇਖ ਲਓ ਕਿੰਨਾ ਕੁਛ ਆਪਾਂ ਨੂੰ, ਇਹੋ ਜਿਹਾ ਕੁਛ ਜ਼ਖਮ ਰੋ ਕਦੇ ਆਹਾ। ਹੁਣ ਹੜ੍ਹ ਆਈ ਜਾਂਦੇ, ਅਠਾਸੀ 'ਚ ਵੀ ਹੜ੍ਹ ਆਏ ਸੀ ਕਹਿੰਦੇ, ਤੇਈ 'ਚ ਵੀ ਆ ਗਏ, ਚੌਵੀ 'ਚ ਵੀ ਆ ਗਏ, ਹੁਣ ਦੇਖ ਲਓ। ਬੈਕ ਫੁੱਟ 'ਤੇ ਧਕੇਲਦੇ ਨੇ ਹਮੇਸ਼ਾ। ਡੇਢ ਲੱਖ ਨੌਜਵਾਨਾਂ ਵੀ ਜਦੋਂ ਇਹਨਾਂ ਨੇ ਪੰਦਰਾਂ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਪਤਾ ਨਹੀਂ ਕਰਿਆ ਸੀ ਐਨਕਾਊਂਟਰ ਸਾਰਿਆਂ ਦਾ, ਪੈਂਤੀ ਸਾਲ ਦੇ ਵਿੱਚ ਵਿੱਚ, ਉਹਦਾ ਮਤਲਬ ਵੀ ਇਹੀ ਸੀ ਵੀ ਪੰਜਾਬ ਨੂੰ ਘੱਟੋ ਘੱਟ ਪੰਜਾਹ ਤਾਂ ਸਾਲ ਤਾਂ ਪਿੱਛੇ ਪਾਇਆ ਜਾਵੇ, ਵੀ ਉੱਠ ਗੱਲ ਹੀ ਨਾ ਕਰਨ ਸਕਣ ਸਾਡੇ ਨਾਲ, ਅਸੀਂ ਆਪਣੀਆਂ ਮਨਮਰਜ਼ੀਆਂ ਕਰੀਏ ਲਈ। ਜਿਵੇਂ ਡੈਮਾਂ 'ਤੇ ਕੰਟਰੋਲ ਇਹਨਾਂ ਦਾ, ਪਾਣੀਆਂ 'ਤੇ ਕੰਟਰੋਲ ਇਹਨਾਂ ਦਾ, ਬਿਜਲੀ 'ਤੇ ਕੰਟਰੋਲ ਇਹਨਾਂ ਦਾ, ਹਰ ਚੀਜ਼ 'ਤੇ ਕੰਟਰੋਲ ਇਹਨਾਂ ਦਾ ਯਾਰ। ਪੰਜਾਬ ਸੈਂਟਰ ਸਰਕਾਰ ਚੱਲ ਰਹੀ ਆ ਅਤੇ ਬੀ ਐਸ ਐਫ ਦੀ ਉਹ ਪੰਜਾਹ ਕਿਲੋਮੀਟਰ ਅੰਦਰ ਚੱਲਦਾ ਸਾਰੇ ਪਾਸੇ ਪੰਜਾਬ 'ਚ, ਫਿਰ ਰਹਿ ਕੀ ਕਿੱਥੇ ਗਿਆ ਕੰਟਰੋਲ ਪੰਜਾਬ 'ਚ? ਜਿਹੜੇ ਪੰਜਾਬ ਦੇ ਮੰਤਰੀ ਨੇ, ਇਹਨਾਂ ਨੂੰ ਵੋਟ ਕਾਹਤੇ ਪਾਉਂਦੇ ਹਾਂ ਆਪਾਂ ਯਾਰ? ਵੱਡਾ ਸਵਾਲ ਆ ਇੱਕ, ਬਹੁਤ ਬੜਾ ਸਵਾਲ ਆ, ਸੋਚਣ ਦੀ ਗੱਲ ਆ ਬਈ ਜਾਂ ਤਾਂ ਆਪਾਂ ਫਿਰ ਇਹਨਾਂ ਨੂੰ ਵੋਟ ਕਿਸ ਲਈ? ਇਹਨਾਂ ਨੂੰ ਤਾਂ ਫਿਰ ਜਦੋਂ ਇਹ ਆਉਂਦੇ ਨੇ, ਆਉਂਦੇ ਹੀ ਇਹਨਾਂ ਨੂੰ ਕਹਿੰਦੇ ਵੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜਦੋਂ ਸਾਡੇ ਕਿਤੇ ਕੰਮ ਹੀ ਨਹੀਂ ਆ ਸਕਦੇ, ਫਿਰ ਤੁਹਾਨੂੰ ਅਸੀਂ ਮੰਤਰੀ ਬਣਾ ਕੇ ਅਸੀਂ ਊਈਂ ਬਸ ਕਾਉਂਸਲਰ ਬਣਾਓ, ਮੰਤਰੀ ਬਣਾਓ, ਐਮ ਐਲ ਏ ਬਣਾਓ, ਹੈ ਨਾ, ਕੀ ਫਾਇਦਾ? ਜਿਹੜੇ ਭਾਈ ਇਹਨਾਂ ਦੀ ਮਦਦ ਕਰਦੇ ਨੇ ਉਹ ਇੱਕ ਪਾਸੇ ਸਗੋਂ ਤੋਂ ਪਤਾ ਲੱਗ ਜੂ ਉਹਨਾਂ ਦਾ ਚੰਗੀ ਤਰ੍ਹਾਂ। ਜਿਹੜੇ ਬੰਦੇ ਸਹੀ ਨੇ ਅਸਲੀ ਪੰਜਾਬ ਦੇ, ਇੱਕ ਬੰਦਾ ਪੰਡਤ ਆ ਕੋਈ, ਪਤਾ ਨਹੀਂ ਹੁਣ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ ਕੀ ਆ, ਕਿੱਡੀ ਵਧੀਆ ਗੱਲ ਕਰੀ ਆ ਉਹਨੇ, ਪੰਜਾਬ ਦੇ ਅਸਲੀ ਸਪੂਤ ਵਾਲੀ ਗੱਲ ਕਰੀ ਆ ਉਹਨੇ ਬੰਦੇ ਨੇ, ਹਿੰਦੂ ਆ ਉਹ ਨਾਲੇ। ਉਹ ਕਹਿੰਦਾ ਪੰਜਾਬ ਦੇ ਨਾਲ ਮਤਰੇਈਆਂ ਵਾਲਾ ਸਕੂਲ ਆਪਸ ਤੁਸੀਂ ਸਲੂਕ ਕਰ ਰਹੇ ਹੋ, ਫਿਰ ਪੰਜਾਬ ਮਤਰੇਏ ਦਾ ਪੁੱਤ ਕਹਿੰਦਾ ਫਿਰ ਜਿੱਦਣ ਸਲੂਕ ਕਰੂਗਾ ਆਪਦੇ ਹਿਸਾਬ ਨਾਲ, ਕਿ ਕਹਿੰਦਾ ਤੁਸੀਂ ਮੇਰੇ ਤੋਂ ਉਹ ਗੱਲ ਜੇ ਕਹਾ ਕਹਿ ਲਈ, ਫਿਰ ਕਹਿੰਦਾ ਤੁਸੀਂ ਮੁੱਦਾ ਚੱਕ ਬਣਾਓਗੇ ਬਹੁਤ ਬੜਾ।
ਇਸ਼ਾਰੇ ਹੀ ਹੁੰਦੇ ਨੇ ਸਮਝਦਾਰਾਂ ਨੂੰ। ਬਹੁਤ ਵੱਡੀ ਗੱਲ ਕਹਿ ਗਿਆ ਬੰਦਾ ਉਹ, ਬਹੁਤ ਵੀ ਜਾਗਦੀ ਜ਼ਮੀਰ ਵਾਲਾ ਬੰਦਾ, ਅਸਲਾ ਅਸਲੀ ਸਪੂਤ ਆ ਪੰਜਾਬ ਦਾ ਉਹ। ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਹੈ, ਸਾਡਾ ਵੈਰ ਵਿਰੋਧ ਨਹੀਂ ਕਿਸੇ ਦਾ। ਮੇਰਾ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਹਿੰਦੂ ਸਾਡੇ ਨਾਲ ਖੜ੍ਹੇ ਨਹੀਂ, ਖੜ੍ਹਦੇ ਖੜ੍ਹੇ ਨੇ ਸਾਡੇ ਨਾਲ, ਅੱਜ ਵੀ ਖੜ੍ਹਦੇ ਨੇ, ਪਹਿਲਾਂ ਵੀ ਖੜ੍ਹਦੇ ਰਹੇ ਨੇ। ਪਰ ਇੱਕ ਕਮਿਊਨਿਟੀ ਵਿੱਚ ਇੱਦਾਂ ਦੀ ਵੀ ਆ ਜਿਹੜੇ ਇਰਾਨੀ ਦਾ, ਜਿਨ੍ਹਾਂ ਦੇ ਵਿੱਚ ਉਹ ਉਹ ਖੂਨ ਆ ਹਜੇ ਵੀ, ਉਹ ਡੀ ਐਨ ਏ, ਉਹ ਨਹੀਂ ਸਹੀ ਹੈਗੇ ਬੰਦੇ। ਜਿਹੜੇ ਪੰਜਾਬ ਦੇ ਸਪੂਤ ਨੇ, ਇੱਧਰ ਇੱਥੋਂ ਦੇ ਲੋਕ ਨੇ, ਆਮ ਲੋਕ, ਉਹ ਅਸਲੀ ਲੋਕ ਨੇ, ਉਹ ਖੜ੍ਹਦੇ ਨੇ ਅਤੇ ਖੜ੍ਹਦੇ ਰਹਿਣਗੇ ਵੀ ਸਿੱਖਾਂ ਦੇ ਨਾਲ। ਸਿੱਖ ਤਾਂ ਖੜ੍ਹੇ ਹੀ ਖੜ੍ਹੇ ਨੇ ਪੰਜਾਬ ਦੇ ਨਾਲ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਪਰ ਇਹ ਗੱਲਾਂ ਆਪਾਂ ਨੂੰ ਜ਼ਰੂਰ ਸੋਚਣੀਆਂ ਚਾਹੀਦੀਆਂ ਨੇ ਵੀ ਸਾਨੂੰ ਹਾਸਲ ਕੀ ਹੋਇਆ ਅਤੇ ਅਸੀਂ ਆਹ ਜਿਹੜੇ ਮੰਤਰੀ ਬਣਾ ਰਹੇ ਹਾਂ, ਕਿਸ ਲਈ ਬਣਾ ਰਹੇ ਹਾਂ, ਜਦ ਸਾਡੇ ਲਈ ਇਹ ਕੋਈ ਮਤਲਬ ਗੱਲ ਹੀ ਇੱਕ ਸਪੀਚ ਤੱਕ ਨਹੀਂ ਦੇ ਸਕਦੇ ਇਹ ਹੱਕ 'ਚ ਖੜ੍ਹ ਕੇ ਚੱਜ ਨਾਲ। ਬਾਕੀ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਆਪਣੇ ਕਮੈਂਟ ਲਾਈਕ ਜ਼ਰੂਰ ਕਰਕੇ ਦੱਸਿਆ ਕਰੋ, ਮੇਰਾ ਹੌਸਲਾ ਅਫਜ਼ਾਈ ਹੁੰਦਾ ਉਹਦੇ ਨਾਲ। ਧੰਨਵਾਦ ਜੀ।